ਤੁਸੀਂ ਦੇਖ ਰਹੇ ਹੋ ਪੰਜ pani news channel ਤੇ ਮੈਂ ਬਲਕਰਨ ਸਿੰਘ ਪੰਨੀਵਾਲਾ ਤੇ ਮੇਰੇ ਨਾਲ ਪੱਤਰਕਾਰ ਵਰਿੰਦਰ ਬੱਬੂ। ਪੰਚਾਇਤੀ ਚੋਣਾਂ ਜਿਹੜੀਆਂ ਬੜੀਆਂ ਨਜ਼ਦੀਕ ਆ ਆ ਚੁੱਕੀਆਂ ਤੇ ਪੰਦਰਾਂ ਅਕਤੂਬਰ ਨੂੰ ਪੰਚਾਇਤਾਂ ਦੀਆਂ ਚੋਣਾਂ ਹੋ ਜਾਣੀਆਂ ਤੇ ਅੱਜ ਤੋਂ ਹੀ ਜਿਹੜੇ ਨਾਮਜ਼ਦਗੀਆਂ ਭਰਨੀਆਂ ਸ਼ੁਰੂ ਹੈ। ਤੇ ਅੱਜ ਆਪਣੇ ਨਾਲ ਬਹੁਤ ਹੀ ਸੂਝਵਾਨ ਤੇ ਉੱਘੇ ਆਗੂ ਆਮ ਆਦਮੀ ਪਾਰਟੀ ਦੇ ਤੇ ਜਿਨ੍ਹਾਂ ਨੇ ਪੰਦਰਾਂ ਸਾਲ ਪਹਿਲਾਂ ਸਰਪੰਚੀ ਵੀ ਕੀਤੀ ਹੈ ਤੇ ਬਲਾਕ ਸੰਮਤੀ ਦੇ ਚੇਅਰਮੈਨ ਵੀ ਰਹੇ ਹੈ, ਮੇਰੀ ਮੁਰਾਦ ਹੈ ਸਰਦਾਰ ਸੁਰਜੀਤ ਸਿੰਘ ਜੀ, ਚੇਅਰਮੈਨ ਸਾਹਿਬ ਪਿੰਡ ਮਿੱਡਾ ਤੋਂ। ਆਪਾਂ ਇਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਕਿਉਂਕਿ ਇਹ ਬਲਾਕ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਵੀ ਹੈ ਤੇ ਸਰਕਾਰ ਦੇ ਵਿੱਚ ਵੀ ਇਹ ਜਿਹੜੇ ਅਹ ਗੂੜ੍ਹੇ ਰਿਸ਼ਤੇ ਆ ਇਹਨਾਂ ਦੇ, ਜਿਹੜੇ ਇੱਥੋਂ ਦੇ ਮੰਤਰੀ ਆ ਜਥੇਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਉਹਨਾਂ ਨਾਲ ਵੀ ਬਹੁਤ ਜ਼ਿਆਦਾ ਰਿਸ਼ਤੇ ਡੂੰਘੇ ਆ ਇਹਨਾਂ ਦੇ। ਤੇ ਆਪਾਂ ਇਹਨਾਂ ਨਾਲ ਕੁਝ ਪੰਚਾਇਤੀ ਚੋਣਾਂ ਤੇ ਗੱਲਾਂ ਬਾਤਾਂ ਕਰਨੀਆਂ। ਚੇਅਰਮੈਨ ਸਾਹਿਬ, ਪਹਿਲਾਂ ਤਾਂ ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਤੁਹਾਡਾ ਆਉਣ ਦਾ ਵੀ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ, ਤੁਹਾਡਾ ਬਹੁਤ ਬਹੁਤ ਮਿਹਰਬਾਨੀ।
ਚੇਅਰਮੈਨ ਸਾਹਿਬ, ਪੰਚਾਇਤੀ ਚੋਣਾਂ ਆ ਰਹੀਆਂ ਵੀ ਪਹਿਲਾਂ ਤਾਂ ਸਾਨੂੰ ਇਹ ਦੱਸੋ ਵੀ ਜਿਹੜੇ ਪੰਚਾਇਤੀ ਚੋਣਾਂ ਦੇ ਵਿੱਚ ਪੰਚ ਸਰਪੰਚ ਬਣਨੇ ਆ, ਉਹ ਕਿਹੋ ਜਿਹੇ ਹੋਣੇ ਚਾਹੀਦੇ ਆ ਤੁਹਾਡੇ ਮੁਤਾਬਕ? ਤੁਸੀਂ ਕਿਉਂਕਿ ਸਰਪੰਚੀ ਪੰਦਰਾਂ ਸਾਲ ਲਗਾਤਾਰ, ਜੇ ਤੁਹਾਡੇ 'ਚ ਲੋਕਾਂ ਨੇ ਕੁਝ ਵੇਖਿਆ, ਤੁਹਾਨੂੰ ਲਗਾਤਾਰ ਸਰਪੰਚੀ ਕਰਵਾਈ, ਤੇ ਕਿਹੋ ਜਿਹੇ ਉਹ ਸਰਪੰਚ ਹੋਣੇ ਚਾਹੀਦੇ ਆ, ਕਿਹੋ ਤੇ ਜਿਹੜੇ ਲੋਕਾਂ ਦੇ ਵਿੱਚ ਮਤਲਬ ਚੰਗੇ ਕੰਮ ਕਰ ਸਕਣ, ਉਹ ਕਿਹੋ ਜਿਹੇ ਸਰਪੰਚ ਚਾਹੁੰਦੇ ਹੋ ਤੁਸੀਂ?
ਅਸੀਂ ਤੇ ਆਂਦੇ ਆ ਵੀ ਜੋ ਪਿੰਡ ਦਾ ਸਰਪੰਚ ਖਿਲਾਰਨਾ ਹੈ, ਪਿੰਡ ਦੀ ਸਹਿਮਤੀ ਨਾਲ ਖਲੋਵੇ, ਜਿਹੜਾ ਪਿੰਡ ਦਾ ਵਿਕਾਸ ਕਰ ਸਕੇ, ਜਿਹੜਾ ਸਰਕਾਰ ਦੇ ਵਿੱਚੋਂ ਵੀ ਕੋਈ ਆਪਦਾ ਜ਼ੋਨ ਦਾ, ਜਿਵੇਂ ਸਰਕਾਰ ਦੇ ਵਿੱਚ ਕੋਈ ਹੱਥ ਹੈ ਜਿਵੇਂ ਜਿਹਦਾ ਵੀ, ਉਹ ਸਰਕਾਰ ਚੋਂ ਹੀ ਲਿਆਣ ਕੇ ਪਿੰਡ ਤੇ ਪੈਸਾ ਲਾਵੇ ਤੇ ਪਿੰਡ ਨੂੰ ਸੋਹਣੀ ਸ਼ਾਨ ਬਣਾਵੇ ਪਿੰਡ ਦੀ। ਇਹ ਸਰਪੰਚ ਚਾਹੀਦਾ ਪੜ੍ਹਿਆ ਲਿਖਿਆ ਹੋਵੇ, ਚਲੋ ਮਾਰੇ ਸਰਕਾਰ ਦੇ ਵਿੱਚ ਵੀ ਹੱਥ ਹੋਵੇ ਤੇ ਪਿੰਡ 'ਚ ਵੀ ਸਾਰੇ ਏਕਤਾ ਹੋਵੇ ਜੀ ਸਾਰੇ।
ਜੇ ਪੜ੍ਹਿਆ ਲਿਖਿਆ ਸਰਪੰਚ ਹੋਵੇ, ਫਰਜ਼ ਕਰੋ ਵੀ ਜੇ ਕੋਈ ਚੰਗਾ ਸਰਪੰਚ ਪੜ੍ਹਿਆ ਲਿਖਿਆ ਤੁਸੀਂ ਬਣਾ ਵੀ ਲੈਂਦੇ ਹੋ ਤੇ ਉਹ ਉਹਦਾ ਕੋਈ ਸਰਕਾਰ ਦੇ ਵਿੱਚ ਬਹੁਤਾ ਹੱਥ ਹੈ ਨਹੀਂ, ਕਿਉਂਕਿ ਤੁਸੀਂ ਮਤਲਬ ਪੁਰਾਣੇ ਜਿਹੜੇ ਤੁਹਾਨੂੰ ਪਤਾ ਹੈ ਵੀ ਕਿਵੇਂ ਕੰਮ ਕਰਾਉਣੇ ਆ ਤੇ ਸਰਕਾਰ ਦੇ ਵਿੱਚ ਹੀ ਤੁਹਾਡਾ ਹੱਥ ਹੈ, ਤੇ ਫਿਰ ਤੁਸੀਂ ਪਾਰਟੀਬਾਜ਼ੀ ਤੇ ਚੱਲੋਗੇ ਕਿ ਤੁਸੀਂ ਪੂਰਾ ਜ਼ੋਰ ਲਾਓਗੇ ਵੀ ਜੇ ਉਹ ਸਰਪੰਚ ਵੱਧ ਤੋਂ ਵੱਧ ਕੰਮ ਕਰੇ ਤੇ ਉਹਨੂੰ ਕੋਈ ਗ੍ਰਾਂਟਾਂ ਵਗੈਰਾ ਵੀ ਲਿਆ ਕੇ ਦਿਓਗੇ?
ਨਹੀਂ ਨਹੀਂ, ਪੂਰਾ ਜ਼ੋਰ ਵੀ ਲਾਵਾਂਗੇ, ਪਾਰਟੀ ਵੱਲੋਂ ਵੀ ਲਾਵਾਂਗੇ ਤੇ ਪਿੰਡ ਵੱਲੋਂ ਵੀ ਲਾਵਾਂਗੇ ਵੀ ਜਿਹੜਾ ਚੰਗੇ ਕੰਮ ਕਰੇਗਾ ਉਹਦੇ ਮਗਰ ਪੂਰਾ ਜ਼ੋਰ ਲਾ ਕੇ ਉਹਨੂੰ ਬਣਾਵਾਂਗੇ, ਤੇ ਜਿਹੜਾ ਅਸੀਂ ਵੀ ਉਹਦੇ ਤੇ ਹੱਥ ਰੱਖੀਏ, ਸਰਕਾਰ ਤੋਂ ਵੀ ਇਹ ਲੈ ਕੇ ਉਹਨੂੰ ਕੁਛ ਦੇਈਏ ਜਿਹੜਾ ਪਿੰਡ ਤੇ ਲਾਵੇ, ਸਾਡੇ ਪਿੰਡ ਦੀ ਸ਼ਾਨ ਬਣੇ।
ਕਿਹੜੇ ਕਿਹੜੇ ਕੰਮ ਤੁਹਾਡੇ ਪਿੰਡ ਦੇ ਰਹਿ ਗਿਆ? ਕਿਉਂਕਿ ਪਹਿਲਾਂ ਕਾਫੀ ਕੰਮ ਇੱਥੇ ਲੰਬੀ ਹਲਕਾ ਹੋਣ ਕਰਕੇ ਤੁਹਾਡੇ ਕੰਮ ਹੋ ਗਏ ਆ, ਬਾਦਲ ਸਾਹਿਬ ਨੇ ਕਰਾਤੇ, ਤੇ ਹੁਣ ਕਿਹੜੇ ਕਿਹੜੇ ਕੰਮ ਤੁਹਾਡੇ ਹੋਣ ਵਾਲੇ ਰਹਿੰਦੇ ਆ ਜਿਹੜੇ ਤੁਸੀਂ ਚਾਹੁੰਦੇ ਆ ਵੀ ਜੇ ਸਰਪੰਚ ਚੰਗਾ ਸਰਕਾਰ ਦੇ ਹੱਕ ਦਾ ਬਣੇ ਤੇ ਅਸੀਂ ਆਹ ਆਹ ਕੰਮ ਆ ਜਿਹੜੇ ਉਹ ਅਸੀਂ ਕਰਾਵਾਂਗੇ?
ਕੰਮ ਇਹ ਆ ਵੀ ਉੱਥੇ ਜਿਹੜੀਆਂ ਢਾਣੀਆਂ ਨੇ ਉਹਨਾਂ ਦੀਆਂ ਸੜਕਾਂ ਰਹਿੰਦੀਆਂ ਨੇ, ਉਹਨਾਂ ਦੀਆਂ ਸੜਕਾਂ ਜਿਉਂ ਕਿਉਂ ਪਿੰਡਾਂ 'ਚ ਬਣ ਗਈਆਂ, ਢਾਣੀਆਂ ਜਿਹੜੀਆਂ ਰਹਿ ਗਈਆਂ, ਕੁਛ ਢਾਣੀਆਂ ਬਣੀਆਂ ਵੀ ਨੇ, ਕੁਛ ਰਹਿ ਗਈਆਂ।
ਹੂੰ ਹੂੰ ਹੂੰ
ਉਹ ਵੀ ਇਸ ਗੱਲ ਦਾ ਇਹ ਗੁੱਸਾ ਕਰਦੇ ਨੇ ਵੀ ਪਿੰਡ 'ਚ ਘੜੀ ਮੁੜੀ ਪੈਸੇ ਲੱਗ ਜਾਂਦੇ, ਸਾਡੇ ਢਾਣੀਆਂ ਤੇ ਨਹੀਂ ਲੱਗਦੇ। ਉਹਨਾਂ ਦੇ ਢਾਣੀਆਂ ਦਾ ਵੀ ਹਿੱਸਾ ਉਹਨਾਂ ਨੂੰ ਦਿੱਤਾ ਜਾਵੇ। ਜੋ ਵਾਟਰ ਬਾਕਸ ਰਹਿ ਗਿਆ, ਕੋਈ ਨਾਲੀ ਪੈਣ ਵਾਲੀ, ਪਾਈਪ ਪੈਣ ਵਾਲੀ, ਉਹ ਵੀ ਉਹਨਾਂ ਦੀ ਪਵੇ। ਜੋ ਕੋਈ ਲਾਈਟ ਟਰਾਂਸਫਾਰਮ ਰਹਿ ਗਿਆ, ਉਹ ਵੀ ਉਹਨਾਂ ਦਾ ਲੱਗੇ, ਜ਼ਰੂਰੀ ਚਾਹੀਦਾ ਹਿੱਸਾ ਉਹਨਾਂ ਨੂੰ ਵੀ ਜ਼ਰੂਰ ਚਾਹੀਦਾ ਪਿੰਡ 'ਚ। ਤੇ ਜਿਹੜੀ ਪਿੰਡ 'ਚ ਤੇ ਰਹਿੰਦੀ ਜਿਹੜੀ ਥੋੜ੍ਹੀ ਬਹੁਤੀ ਗਲੀਆਂ ਰਹਿ ਗਈਆਂ, ਜ਼ਿਆਦੀਆਂ ਨਹੀਂ ਰਹਿ ਗਈ ਕੋਈ ਵੀ।
ਜਾਂ ਲਿਖ।
ਚੇਅਰਮੈਨ ਸਾਹਿਬ, ਫਰਜ਼ ਕਰੋ ਵੀ ਜੇ ਸਾਰਾ ਪਿੰਡ ਆ ਕੇ ਤੁਹਾਨੂੰ ਕਹਿ ਦਿੰਦਾ ਹੈ ਵੀ ਤੁਸੀਂ ਤਜਰਬੇਕਾਰ ਹੋ, ਤੁਸੀਂ ਬਲਾਕ ਸੰਮਤੀ ਦੇ ਚੇਅਰਮੈਨ ਰਹੇ ਹੋ, ਤੁਸੀਂ ਸਰਪੰਚੀ ਵੀ ਇੰਨਾ ਚਿਰ ਕੀਤੀ ਹੈ, ਲੀਡਰੀ ਵੀ ਕੀਤੀ ਹੈ, ਤੇ ਤੁਹਾਡੇ ਗੂੜ੍ਹੇ ਰਿਸ਼ਤੇ ਆ ਸਰਕਾਰ ਦੇ ਵਿੱਚ, ਤੇ ਤੁਹਾਨੂੰ ਆ ਕੇ ਕਹਿ ਦਿੰਦਾ ਹੈ, ਫਿਰ ਤੁਸੀਂ ਉਹਨਾਂ ਦਾ ਵਿਸ਼ਵਾਸ ਤੋੜੋਗੇ ਕਿ ਜਵਾਬ ਦਿਓਗੇ ਕਿ ਸਾਨੂੰ?
ਨਹੀਂ, ਵਿਸ਼ਵਾਸ ਤਾਂ ਨਹੀਂ ਤੋੜਦੇ, ਪਰ ਅਸੀਂ ਇਹ ਗੱਲ ਚਾਹੁੰਦੇ ਹਾਂ ਵੀ ਅਸੀਂ ਹੁਣ ਚੇਅਰਮੈਨ ਬਣੇ ਆ ਤੇ ਅਸੀਂ ਹੁਣ ਹੋਰ ਕਿਸੇ ਨੂੰ ਮੌਕਾ ਦੇਈਏ, ਆਪਦੇ ਭੈਣ ਭਰਾ ਨੂੰ। ਇਹ ਨਾ ਆਖਣ ਵੀ ਸਾਰੇ ਮੌਕੇ ਇਹੋ ਹੀ ਭਾਲੀ ਜਾਂਦੇ ਨੇ। ਅਸੀਂ ਤੇ ਆਨੇ ਆ ਵੀ ਕੋਈ ਚੰਗਾ ਬੰਦਾ ਹੋਵੇ ਤੇ ਅਸੀਂ ਵੀ ਉਹਦੇ ਤੇ ਹੀ ਹੱਥ ਰੱਖਾਂਗੇ, ਜਿਵੇਂ ਸਾਰਾ ਪਿੰਡ ਆਖੇ ਚਲੋ ਚੰਗੀ ਗੱਲ ਹੈ, ਸਾਰੇ ਰਲ ਕੇ। ਅਸੀਂ ਇਹ ਚਾਹੁੰਦੇ ਨਹੀਂ ਵੀ ਅਸੀਂ ਬਣੇ ਜੀਏ, ਹੁਣ ਹੋਰ ਵੀ ਭੈਣ ਭਰਾ ਨੂੰ ਬਣਾਈਏ।
ਹਾਂ, ਤੁਹਾਡੀ ਇਹ ਬਹੁਤ ਚੰਗੀ ਸੋਚ ਹੈ ਵੀ ਜਿਹੜੀ ਤੁਸੀਂ ਹੋਰ ਕਿਸੇ ਤੇ ਹੱਥ ਧਰਨਾ ਚਾਹੁੰਦੇ ਹੋ, ਵੀ ਪਿੰਡ ਦੇ ਵਿੱਚ ਤੁਹਾਡੇ ਸਰਬਸੰਮਤੀ ਵੀ ਹੋ ਸਕਦੀ ਹੈ।
ਹਾਂਜੀ ਹਾਂਜੀ,
ਤੁਸੀਂ ਇਸ ਗੱਲ ਤੇ, ਕਿਉਂਕਿ ਮੋਹਤਬਰ ਆਗੂ ਹੋ, ਤੁਸੀਂ ਇਸ ਗੱਲ ਤੇ ਵੀ ਜ਼ੋਰ ਲਾਓਗੇ ਵੀ ਆਪਾਂ ਸਾਰਾ ਪਿੰਡ ਇਕੱਠਾ ਹੋ ਕੇ ਸਰਬਸੰਮਤੀ ਕਰਾ ਦਈਏ?
ਬਹੁਤ ਚੰਗੀ ਗੱਲ ਹੈ ਜੇ ਸਰਬਸੰਮਤੀ ਹੋ ਜੇ, ਸਾਰੇ ਜਿਹੜੇ ਜਿੰਨੇ ਵੀ ਅਸੀਂ ਇਕੱਠੇ ਹੋ ਕੇ, ਤੇ ਜਿਹੜਾ ਪਿੰਡ ਦਾ ਮਾੜਾ ਪਿੰਡ ਦਾ ਹੀ ਰਹਿਣਾ ਹੈ ਤੇ ਪਿੰਡ ਦਾ ਹੀ ਸਰਪੰਚ ਬਣਨਾ ਹੈ। ਜੇ ਅਸੀਂ ਇਕੱਠੇ ਹੋ ਕੇ ਸਾਰੇ ਬਣਾ ਦਈਏ, ਨਾਲੇ ਤੇ ਉਹਦਾ ਖਰਚਾ ਬਚ ਜੇ ਤੇ ਨਾਲੇ ਉਹ ਕੰਮਕਾਰ ਆਪਦਾ ਖੁੱਲ੍ਹਾ ਹੋ ਕੇ ਕਰੇਗਾ ਵੀ ਮੇਰਾ ਤੇ ਪਿੰਡ ਨੇ ਮੇਰਾ ਸਾਥ ਦਿੱਤਾ ਹੈ, ਉਹ ਦੁੱਗਣਾ ਕੰਮ ਕਰੂਗਾ।
ਹੂੰ।
ਇੱਕ ਤੁਹਾਡੇ ਸੇਮ ਨਾਲਾ ਜਿਹੜਾ ਸਾਰੇ ਪਿੰਡ ਨੂੰ ਡੁਬੋ ਦਿੰਦਾ ਹੈ, ਇਹਦਾ ਵੀ ਕਹਿੰਦੇ ਆ ਵੀ ਕੋਈ ਪ੍ਰੋਬਲਮ ਹੈ, ਵੀ ਲੈਵਲ 'ਚ ਨਹੀਂ ਬਣਿਆ, ਜਾਂ ਇੱਥੇ ਸਾਰੇ ਬਾਕੀ ਸੇਮ ਨਾਲੇ ਆਸੇ ਪਾਸਿਓਂ ਇਕੱਠੇ ਹੋ ਕੇ ਵਿੱਚ ਪੈ ਜਾਂਦੇ ਆ। ਤੇ ਤੁਸੀਂ ਜੇ ਤੁਹਾਡੀ ਪੰਚਾਇਤ ਬਣਦੀ ਹੈ ਤੇ ਇਹ ਵੀ ਕੰਮ ਕਰਾਓਗੇ ਤੁਸੀਂ ਸੇਮ ਨਾਲੇ ਵਾਲਾ?
ਅਸੀਂ ਤੇ ਅੱਗੇ ਵੀ ਬਹੁਤ ਇਹਨੂੰ ਲੱਗੇ ਆ ਵੀ ਇਹ ਸੇਮ ਨਾਲਾ ਜਿਹੜਾ ਹੈ, ਅੱਗੋਂ ਭੀੜਾ ਹੈ, ਪਿੱਛੋਂ ਚੌੜਾ, ਆਣ ਕੇ ਇੱਥੇ ਪਾਣੀ ਜਿਹੜਾ ਹੈ ਸਾਰਾ ਨੀਵੇਂ ਥਾਂ ਤੇ ਦੇ ਦਿੰਦਾ ਹੈ। ਅਸੀਂ ਇਹਦੇ ਨਾਲ ਸਾਰੇ ਫਸਲ, ਢਾਣੀਆਂ, ਘਰ ਬਾਹਰ ਡੁੱਬਦੇ ਨੇ। ਅਸੀਂ ਬੜਾ ਭਗਵੰਤ ਮਾਨ ਨੂੰ ਵੀ ਇਹ ਜਾ ਕੇ ਕਿਹਾ ਹੈ ਵੀ ਇਹਨੂੰ ਚੌੜਾ ਕਰੋ, ਉਹਨਾਂ ਮਨਜ਼ੂਰੀ ਵੀ ਲੈ ਲਈ ਆ, ਤਾਂ ਹਾਲੇ ਸ਼ੁਰੂ ਨਹੀਂ ਕੀਤਾ। ਅਸੀਂ ਇਹਨੇ ਛੇਤੀ ਤੋਂ ਛੇਤੀ ਸ਼ੁਰੂ ਕੀਤਾ ਜਾਵੇ, ਜਿਹੜਾ ਅਸੀਂ ਵੀ ਬਚ ਜਾਈਏ। ਹਰ ਸਾਲ ਹਰ ਸਾਲ ਹੀ ਡੁੱਬ ਜਾਂਦੇ ਜਦੋਂ ਮੀਂਹ ਪੈਂਦੇ ਨੇ, ਤੇ ਨੁਕਸਾਨ ਇਹ ਨਹੀਂ ਹੈਗਾ ਵੀ ਇੱਕ ਦਾ ਹੁੰਦਾ, ਸਾਰੇ ਪਿੰਡ ਦਾ ਹੁੰਦਾ ਹੈ, ਅਗਲਿਆਂ ਪਿੰਡਾਂ ਦਾ ਵੀ ਹੁੰਦਾ ਹੈ। ਇਹ ਬਹੁਤ ਮਾੜੀ ਗੱਲ ਹੋਈ ਵੀ ਹੈ ਜੀ।
ਤੇ ਇੱਕ ਤੁਹਾਡੀ ਹੱਡਾ ਰੋੜੀ ਦੀ ਸਮੱਸਿਆ ਵੀ ਜਦੋਂ ਇੱਥੋਂ ਜਾਈਦਾ ਹੈ ਤੇ ਹੱਡਾ ਰੋੜੀ ਦੇ ਵਿੱਚ ਸਰਕੰਡਾ ਹੋਰ ਬੜਾ ਕੁਛ ਹੋ ਗਿਆ ਹੈ, ਤੇ ਪਸ਼ੂ ਬਾਹਰ ਸਿੱਟ ਦਿੰਦੇ ਆ ਤੇ ਉੱਥੇ ਖੁੰਖਾਰ ਕੁੱਤੇ ਜਿਹੜੇ ਪਸ਼ੂਆਂ ਨੂੰ ਖਾ ਰਹੇ ਹੁੰਦੇ ਆ ਸੜਕ ਦੇ ਉੱਤੇ ਹੀ, ਉਹ ਤੋਂ ਲੰਘਣਾ ਟੱਪਣਾ ਬੜਾ ਔਖਾ ਹੈ, ਨੱਕ ਫੜ ਕੇ ਲੰਘਣਾ ਪੈਂਦਾ ਹੈ।
ਵੇ- ਹਾਂਜੀ, ਵੇਖੋ ਜੀ, ਚਾਰ ਦੀਵਾਰੀ ਕੀਤੀ ਹੋਈ ਆ, ਗੇਟ ਲਾਇਆ ਹੋਇਆ ਹੈ, ਸਾਰਾ ਕੁਝ ਕਰਕੇ ਹੁਣ ਸੁੱਟਣ ਵਾਲਾ ਜਿਹੜਾ ਵੀ ਉਹ ਵੀ ਨਹੀਂ ਇਹ ਸਮਝਦਾ ਵੀ ਸੜਕ ਦੇ ਉੱਤੇ ਸੁੱਟਦਾ ਹੈ ਤੇ ਮੈਂ ਵੀ ਇੱਧਰ ਦੀ ਲੰਘਣਾ ਹੈ, ਤੇ ਹੋਰ ਪਿੰਡਾਂ ਦੇ ਪਾਸੇ ਸ਼ਹਿਰਾਂ ਦੇ ਵੀ ਲੰਘਣਾ, ਸਾਹਮਣੇ ਬੱਸਾਂ ਕਾਰਾਂ ਤੇ ਜਾਣਾ, ਸਕੂਟਰਾਂ ਤੇ ਜਾਣਾ ਹੈ, ਉਹਦੇ ਵਾਸਤੇ ਵੀ ਮਾੜੀ ਗੱਲ ਹੈ ਜਿਹੜਾ ਰਾਹ 'ਚ ਸੁੱਟ ਜਾਂਦਾ ਹੈ।
ਤੇ ਉਹਦਾ ਵੀ ਹੱਲ ਕਰੋਗੇ? ਹੂੰ।
ਉਹ ਗਾਂਹ ਵਲਿਆ ਥਾਂ ਹੈ, ਗੇਟ ਲੱਗਾ ਹੈ, ਗਾਂਹ ਸੁੱਟੇ ਤੇ ਇਹਦੇ ਨਾਲ ਵੀ ਫਰਕ ਪੈ ਜੇ।
ਹੂੰ। ਪੀਣ ਵਾਲੇ ਪਾਣੀ ਦੀ ਵੀ ਆਰ ਓ ਮੇਰਾ ਖਿਆਲ ਹੈ ਤੁਹਾਡਾ ਜਿਹੜਾ ਬੰਦ ਪਿਆ ਹੈ, ਉਹ ਵੀ ਸਮੱਸਿਆ ਇੱਕ ਵੱਡੀ ਹੈ ਵੀ ਪੀਣ ਵਾਲਾ ਪਾਣੀ ਨਹੀਂ ਮਿਲਦਾ ਸਰਕਾਰੀ ਆਰ ਓ ਵੀ ਤੁਸੀਂ ਚਲਾਉਣ ਦੀ ਕੋਸ਼ਿਸ਼ ਕਰੋਗੇ ਵੀ ਜਿਹੜਾ ਲੋਕਾਂ ਨੂੰ ਸਾਫ਼ ਤੇ ਸਸਤਾ ਪਾਣੀ ਮਿਲ ਜੇ?
ਲਿਖ ਕੇ ਦਿੱਤੇ ਹੋਏ ਨੇ ਆਰਓ ਵੀ, ਜਿਵੇਂ ਆਰਓ ਪਹਿਲੋਂ ਚੱਲੇ ਸੀ, ਚਲੋ ਮੁੜ ਕੇ ਸਰਕਾਰਾਂ ਨੇ ਬੰਦ ਕਰਤੇ, ਹੁਣ ਕਈਆਂ ਪਿੰਡਾਂ 'ਚ ਚੱਲ ਵੀ ਗਏ ਆ, ਦਸਾਂ ਪੰਜਾਂ ਪਿੰਡਾਂ 'ਚ, ਦਸਾਂ ਬਾਰਾਂ ਪਿੰਡਾਂ 'ਚ ਚੱਲ ਗਏ ਨੇ। ਅਸੀਂ ਵੀ ਦਿੱਤਾ ਲਿਖ ਕੇ ਵੀ ਸਾਡਾ ਆਰਓ ਚੱਲੇ ਤੇ ਸਾਨੂੰ ਸਾਫ਼ ਪਾਣੀ ਮਿਲੇ, ਜਿਹੜਾ ਵਾਟਰ ਵਰਕਸ ਦਾ ਪਾਣੀ ਪੂਰਾ ਨਹੀਂ ਮਿਲਦਾ ਆਉਂਦਾ, ਉਹ ਉਹ ਬਹੁਤ ਕਮੀਆਂ ਨੇ, ਗਰੀਬ ਬੰਦੇ ਨੂੰ ਨਹੀਂ ਮਿਲਦਾ। ਚਲੋ ਉੱਥੇ ਉਹ ਚੱਲ ਜੇ ਤੇ ਆਪਦਾ ਭਰ ਲਿਆਵੇ ਅਗਲਾ ਪੈਸੇ ਥੋੜੇ ਬੜੇ ਦੇ ਕੇ, ਉਹ ਵੀ ਲਿਖ ਕੇ ਦਿੱਤਾ ਹੋਇਆ ਜੀ।
ਅੱਛਾ, ਤੇ ਹੁਣ ਜਿਹੜੇ ਮੈਂਬਰ ਹੈ, ਮੈਂਬਰ ਵੀ ਪੰਚ ਬਣਨੇ ਆ, ਪੰਚ ਬਣਨ ਤੇ ਵੀ ਤੁਸੀਂ ਕੋਈ ਸਹਿਮਤੀ ਵਾਲੀ ਗੱਲ ਥੋੜੀ ਚੱਲ ਰਹੀ ਆ, ਕਰ ਰਹੇ ਹੋ ਵੀ ਜਿਹੜੇ ਪੰਚਾਂ ਦੀ ਪੰਚਾਂ ਦੀ ਵੀ ਚੋਣ ਨਾ ਹੋਵੇ, ਇਹ ਵੀ ਤੁਸੀਂ ਕੋਸ਼ਿਸ਼ ਕਰੋਗੇ?
ਇਹਨਾਂ ਹਾਲੇ ਤੇ ਅੱਜ ਹੀ ਪਤਾ ਲੱਗਾ, ਕੱਲ ਕੁਛ ਲੱਗਾ, ਕੁਛ ਅੱਜ ਲੱਗਾ ਹੈ। ਹੁਣ ਜਿਵੇਂ ਜਿਵੇਂ ਇਕੱਠੇ ਹੁੰਨੇ ਆ, ਜੇ ਤੇ ਸਹਿਮਤੀ ਹੋ ਜੇ ਸਰਪੰਚਾਂ ਦੀ ਤੇ ਪੰਚਾਂ ਦੀ, ਫੇਰ ਆ ਸਭ ਨੂੰ ਵਧੀਆ।
ਕੋਈ ਇਲੈਕਸ਼ਨ ਨਾ ਹੋਵੇ, ਬਹੁਤ ਵਧੀਆ ਹੈ। ਕਿਉਂ ਸਰਕਾਰਾਂ ਨੇ ਵੀ ਜਿਹੜਾ ਛੇਤੀ ਕਰ ਦਿੱਤਾ ਹੈ। ਫਿਰ ਸਰਕਾਰਾਂ ਨੇ ਬਹੁਤ ਵਧੀਆ ਇਹ ਵੀ ਕੰਮ ਕੀਤਾ ਹੈ ਵੀ ਜਿਹੜੇ ਅੱਗੇ ਕਾਗਜ਼ ਧੱਕੇ ਖਾਂਦੇ ਹਨ ਮਲੋਟ ਐਸਡੀਐਮ ਦਫ਼ਤਰ ਦੇ, ਉਹ ਹੁਣ ਪਿੰਡਾਂ 'ਚ ਕਰ ਦਿੱਤੇ ਆ। ਇੱਥੇ ਹੀ ਕਾਗਜ਼ ਪੱਤਰ ਸਕੂਲਾਂ 'ਚ ਭਰੇ ਜਾਣੇ ਨੇ, ਜਿਵੇਂ ਆਪਣੇ ਸਾਡੇ ਬੋਦੀ ਵਾਲੇ ਲਾਤਾ, ਪੰਨੀ ਵਾਲੇ ਪਿੰਡ ਲਾਤੇ, ਇਹ ਮਾਸਟਰਾਂ ਨੇ ਹੀ ਭਰ ਲੈਣੇ ਆ।
ਹੂੰ।
ਇਹ ਸਾਡਾ ਬਹੁਤ ਹੀ ਇਹਦੇ 'ਚ ਵੀ ਫਾਇਦਾ ਹੋ ਗਿਆ ਪਿੰਡਾਂ ਦਾ, ਜਿਹੜੇ ਭਗਵੰਤ ਮਾਨ ਨੇ ਇਹ ਕਰ ਦਿੱਤਾ ਹੈ। ਉੱਥੇ ਧੱਕੇ ਧੋੜੇ ਸਾਰਾ ਦਿਨ ਖਾਈ ਜਾਈਦੇ ਸੀ, ਕਿਸੇ ਤੋਂ ਕਾਗਜ਼ ਪੂਰੇ ਹੁੰਦੇ ਸੀ, ਕਿਸੇ ਤੋਂ ਨਹੀਂ ਹੁੰਦੇ।
ਹਾਂ।
ਇਹ ਵੀ ਸਰਕਾਰ ਨੇ ਇੱਕ ਬਹੁਤ ਵਧੀਆ ਕੀਤਾ ਪਿੰਡਾਂ ਵਾਸਤੇ ਵੀ ਇੱਥੇ ਹੀ ਉੱਠ ਕੇ ਤੇ ਇੱਥੇ ਹੀ ਮਾਸਟਰਾਂ ਨੇ ਭਰੋ, ਮਾਸਟਰਾਂ ਹੀ ਲੈ ਜਾਣੀਆਂ ਫਾਈਲਾਂ।
ਹਾਂ, ਕਲਸਟਰ ਬਣਾ ਤੇ ਪੰਦਰਾਂ ਉੱਥੇ।
ਹਾਂਜੀ ਹਾਂਜੀ, ਜੂਨ ਬਣਾਤੇ ਜੀ।
ਹੂੰ।
ਐਵੇਂ ਐਵੇਂ ਇਹ ਬਹੁਤ ਵਧੀਆ ਕੀਤਾ ਸਰਕਾਰ ਨੇ ਤੇ ਬਹੁਤ ਇਹਨਾਂ ਦਾ ਧੰਨਵਾਦ ਅਹ, ਸਰਕਾਰ ਦਾ ਜਿਹੜਾ ਭਗਵੰਤ ਮਾਨ ਨੇ ਕੀਤਾ।
ਹੂੰ।
ਚਲੋ ਸਾਡੇ ਮੰਤਰੀ ਸਾਹਿਬ ਵੀ ਨੇ ਗੁਰਮੀਤ ਸਿੰਘ ਖੁੱਡੀਆਂ, ਉਹਨੂੰ ਵੀ ਚਲੋ ਪਿੰਡਾਂ 'ਚ ਆ ਕੇ ਉਹ ਵੀ ਹੁਣ ਜਿਵੇਂ ਵੋਟਾਂ ਆਉਣੀਆਂ ਨੇ ਸਾਰਿਆਂ ਲਈ ਆਵੇ, ਗੇੜਾ ਮਾਰੇ, ਆਣ ਕੇ ਆਖੇ ਵੀ ਸਰ- ਸਰਪੰਚ ਸਰਬਸੰਮਤੀ ਨਾਲ ਬਣਾਓ।
ਹੁਣ ਤੁਸੀਂ ਆਖਰੀ ਮੇਰਾ ਸਵਾਲ ਹੈ ਵੀ ਆਖਰੀ ਤੁਸੀਂ ਸਾਰੇ ਪਿੰਡਾਂ ਨੂੰ, ਕਿਉਂਕਿ ਬਲਾਕ ਪ੍ਰਧਾਨ ਤਾਂ ਸਰਾਵਾਂ ਜੈਲ ਦੇ ਵਿੱਚ ਬਹੁਤ ਪਿੰਡ ਪੈਂਦੇ ਆ, ਸੁਨੇਹਾ ਕੀ ਦੇਣਾ ਚਾਹੁੰਦੇ ਹੋ ਸਾਰੇ ਪਿੰਡਾਂ ਨੂੰ? ਕੀ ਕਿਉਂ ਪਿੰਡਾਂ ਨੂੰ ਸਰਬਸੰਮਤੀ ਜਾਂ ਕੀ ਕਰਨਾ ਚਾਹੀਦਾ ਪਿੰਡਾਂ ਬਾਰੇ, ਕੀ ਕਹਿਣਾ ਚਾਹੁੰਦੇ?
ਤੇ ਹਾਂ, ਤੇ ਇਹੋ ਹੀ ਦੇਣਾ ਦਿੰਦੇ ਆ ਵੀ ਅਸੀਂ ਜਿਵੇਂ ਹੁਣ ਅਹ, ਕਈ ਵਾਰਡ ਪਿੰਡ ਐਸੀ ਹੋ ਗਏ ਨੇ, ਐਸੀ ਵੀ ਜਿਹੜੇ ਆ ਵੀ ਆਪਾਂ ਬਹਾ ਕੇ ਬਣਾਈਏ, ਜਿਹੜੇ ਮੈਂਬਰ ਨੇ ਉਹ ਵੀ ਬਹਾ ਕੇ ਬਣਾਈਏ, ਜੇ ਕੋਈ ਬੀਸੀ ਆ ਉਹਨਾਂ ਨੂੰ ਵੀ ਬਹਾ ਕੇ ਬਣਾਈਏ, ਖ- ਕਿਸੇ ਦਾ ਵੀ ਜਿਹੜਾ ਨਾ ਖਰਚਾ ਨਾ ਕਰਾਈਏ ਤੇ ਉਹਨੂੰ ਆਖੀਏ ਪਿੰਡ ਦਾ ਕੰਮ ਕਰ ਤੂੰ ਤੇ ਤੈਨੂੰ ਬਣਾਉਣੇ ਆ।
ਹੂੰ। ਹੂੰ। ਹੂੰ।
ਸਾਰੇ ਪਿੰਡਾਂ 'ਚ ਇਹੋ ਹੀ ਆਖਣਾ ਅਸੀਂ ਤੇ ਵੀ ਸਹਿਮਤੀ ਕਰੋ, ਜੋ ਸਰਕਾਰ ਕਹਿੰਦੀ ਆਪਾਂ ਉਹਨਾਂ ਦੇ ਆਖੇ ਲਾ ਕੇ ਸਰਪੰਚ ਬਹਿ ਕੇ, ਪੰਚਾਇਤ ਜੋ ਵੀ ਬਹਿ ਕੇ ਬਣਾਈਏ ਤੇ ਰੌਲਾ ਰੱਪਾ ਨਾ ਪਾਈਏ, ਰੌਲਿਆਂ ਤੋਂ ਬਚ ਗਏ।
ਹੂੰ। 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 ਚੇਅਰਮੈਨ ਸਾਹਿਬ, ਤੁਸੀਂ ਸਾਨੂੰ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਸਾਡੇ ਘਰ ਆਇਆਂ ਦਾ ਜੀ ਆਇਆਂ ਨੂੰ ਜੀ, ਤੁਹਾਡਾ ਵੀ ਮਹਾਰਾਜ ਚੜ੍ਹਦੀ ਕਲਾ ਕਰੇ, ਮਿਹਰਾਂ ਕਰੇਗਾ।